ਹਾਂਜੀ ਖਾਲਸਾ ਜੀ, ਕੀ ਕਹਿਣਾ ਚਾਹੋਗੇ ਅੱਜ?
ਅੱਜ ਤੁਸੀਂ ਨਾਮਕਰਨ ਪੱਤਰ ਆਪਣਾ ਦਾਖਲ ਕਰਵਾਇਆ ਜੀ, ਕੀ ਕਹਿਣਾ ਚਾਹੁੰਦੇ ਹੋ ਮਨਜੀਤ ਸਿੰਘ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਵੇਖੋ, ਜਿੰਨੀਆਂ ਵੀ ਆਪਣੀਆਂ ਸੰਗਤਾਂ ਆਈਆਂ ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਜਿੱਦਾਂ ਮੈਂ ਸੋਚਿਆ ਸੀ ਉਸ ਤੋਂ ਕਈ ਗੁਣਾ ਵੱਧ ਇਕੱਠ ਕੀਤਾ ਸੰਗਤਾਂ ਨੇ, ਬਹੁਤ ਜ਼ਿਆਦਾ ਹੁੰਗਾਰਾ ਮਿਲਿਆ। ਤੇ ਜਦੋਂ ਅਸੀਂ ਹੁਣ ਆਨੇ ਪਏ ਆ, ਫੁੱਲਾਂ ਦੀ ਵਰਖਾ, ਮਹਾਰਾਜ ਦਾ ਸਰੋਪਾ ਸਾਹਿਬ ਭੇਟ ਕੀਤਾ, ਸਿਹਰੇ ਸਿਹਰੇ ਪਾਏ ਮਤਲਬ ਗਲਾਂ ਦੇ ਵਿੱਚ, ਤੇ ਉਸ ਤੋਂ ਬਾਅਦ ਰਸਤੇ ਵਿੱਚ ਪਾਣੀ ਚਾਹ ਦਾ ਵੀ ਬੜੀ ਗੁਰੂ ਸਾਹਿਬ ਦੀ ਕਿਰਪਾ ਰਹੀ। ਮਤਲਬ ਜੋ ਸੋਚਿਆ ਉਸ ਤੋਂ ਕਈ ਗੁਣਾ ਵੱਧ ਨਿਕਲਿਆ। ਬਾਕੀ ਜਿੰਨੀ ਸਾਡੀ ਟੀਮ ਹੈ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਮੁੱਦੇ ਦੇਖੋ ਪੰਜਾਬ ਦੇ ਕਾਫੀ ਆ, ਮਤਲਬ ਕਿਸਾਨੀ ਦਾ ਮੁੱਦਾ ਵਾ, ਆਪਣਾ ਪਲੇ ਗਰਾਊਂਡ ਹੈ ਬੱਚਿਆਂ ਵਾਸਤੇ, ਮੁੱਦੇ ਕਾਫੀ ਨੇ। ਆਪਣੀ ਹੋਂਦ ਦਾ ਸਭ ਤੋਂ ਵੱਡਾ ਜੀ ਇਸ ਟਾਈਮ ਦੇ ਮੁੱਦਾ।
ਹਲਕੇ ਦੇ ਮੁੱਦੇ ਦੱਸੋ ਨਾ, ਹਲਕੇ ਦੇ, ਕਿਉਂਕਿ ਚੋਣ ਤੁਸੀਂ ਹਲਕੇ ਦੇ ਵਿੱਚ ਲੜ ਰਹੇ ਹੋ।
ਬਿਲਕੁਲ ਜੀ।
ਹਾਂਜੀ, ਹਲਕੇ ਦੇ ਮੁੱਦੇ।
ਹਲਕੇ ਦਾ ਦੇਖੋ ਜੀ, ਇੱਕ ਨਸ਼ੇ ਦਾ ਮੁੱਦਾ ਜੇ, ਜਿਸ ਤਰ੍ਹਾਂ ਆਪਣਾ ਕਹਿ ਲਓ ਕਿ ਹੁਣ ਕੂੜੇ ਕਰਕਟ ਦਾ ਵੀ ਕਾਫੀ ਜ਼ਿਆਦਾ ਮੁੱਦਾ ਗਰਮਾਇਆ ਹੋਇਆ ਇਸ ਟਾਈਮ, ਉਹਦੇ ਉੱਤੇ ਵੀ ਸਰਕਾਰਾਂ ਦਾ ਧਿਆਨ ਨਹੀਂ ਹੈ, ਤੇ ਇੰਡਸਟਰੀ ਦਾ ਵੀ ਕਾਫੀ ਜ਼ਿਆਦਾ ਵਾ, ਤੇ ਆਪਣਾ ਬੇਰੁਜ਼ਗਾਰੀ ਵੀ ਕਹਿ ਸਕਦੇ ਹੋ, ਧੱਕੇਸ਼ਾਹੀਆਂ ਕਹਿ ਲਓ, ਇਹ ਵੀ ਕਾਫੀ ਜ਼ਿਆਦਾ ਹੋ ਰਹੀਆਂ ਜੀ।
ਤੁਸੀਂ ਵਾਰਿਸ ਪੰਜਾਬ ਵੱਲੋਂ ਇਲੈਕਸ਼ਨ ਲੜਦੇ ਪਏ ਹੋ ਜਾਂ ਪੰਥਕ ਉਤਰੇ ਵੱਲੋਂ?
ਮੈਂ ਸਾਂਝੇ ਤੌਰ ਤੇ ਉਮੀਦਵਾਰ ਹਾਂ ਜੀ, ਸਾਰੀਆਂ ਪਾਰਟੀਆਂ ਨੇ ਸਮਰਥਨ ਦਿੱਤਾ, ਸਾਂਝੇ ਤੌਰ ਤੇ।
ਉਹ ਤੇ ਕਾਂਗਰਸ ਵੀ ਆਪਣੇ ਆਪ ਨੂੰ ਪੰਥਕ ਕਹਿਣ ਲੱਗ ਪਏ ਨੇ।
ਵੇਖੋ, ਕਾਂਗਰਸ ਨੂੰ ਨਾ ਕਿਤੇ ਕਿਤੇ ਸ਼ਰਮ ਆਉਣੀ ਚਾਹੀਦੀ ਇੰਨੀ ਗੱਲ ਕਹਿਣ ਲੱਗੇ। ਇਹ ਉਹ ਕਾਂਗਰਸ ਕਹਿੰਦੀ ਵੀ ਜਿਹਨੇ ਸਾਡੇ ਅਕਾਲ ਤਖਤ ਸਾਹਿਬ ਦੇ ਉੱਤੇ ਟੈਂਕਾਂ ਤੇ ਗੋਲੇ ਚਲਾਏ ਸੀ। ਇਹ ਉਹ ਕਾਂਗਰਸ ਦਾ ਰਾਜਾ ਵੜਿੰਗ ਹੈ ਜਿਹਨੇ ਇੰਦਰਾ ਗਾਂਧੀ ਟੀ-ਸ਼ਰਟ ਪਾ ਕੇ ਕਿਹਾ ਸੀ ਕਿ ਮੈਂ ਮਤਲਬ ਕਿ ਮੇਰੀ ਮਾਂ ਵਾਂ। ਪਰ ਉਹਨੂੰ ਕਿਤੇ ਨਾ ਕਿਤੇ ਬਿਆਨ ਦੇਣ ਲੱਗੇ ਨਾ ਸੋਚਣਾ ਚਾਹੀਦਾ ਰਾਜਾ ਵੜਿੰਗ ਨੂੰ।
ਉਹ ਕਹਿੰਦੇ ਨੇ ਕਿ ਸਾਨੂੰ ਖਾਲਿਸਤਾਨ ਨਹੀਂ, ਸਾਨੂੰ ਹਿੰਦੁਸਤਾਨ ਚਾਹੀਦਾ ਹੈ।
ਤੇ ਮੈਨੂੰ ਵਿਖਾਓ ਮੈਂ ਕਿਹੜੇ ਟਾਈਮ ਖਾਲਿਸਤਾਨ ਦੀ ਮੰਗ ਕੀਤੀ ਹੈ। ਮੈਂ ਖਾਲਸਾ ਰਾਜ ਦੀ ਮੰਗ ਕੀਤੀ, ਉਹ ਮੈਂ ਅੱਜ ਵੀ ਕਰਦਾ ਤੇ ਮੈਂ ਕੱਲ੍ਹ ਨੂੰ ਵੀ ਕਰਾਂਗਾ।
ਕੀ ਰਾਜਨੀਤਿਕ ਪਾਰਟੀ ਪੰਥਕ ਪਾਰਟੀ ਹੋ ਸਕਦੀ ਹੈ?
ਬਿਲਕੁਲ ਜੀ ਬਿਲਕੁਲ, 2027 ਦੇ ਵਿੱਚ ਬਹੁਤ ਵੱਡੀ ਲੀਡ ਦੇ ਨਾਲ ਆਪਣੇ ਜਿੰਨੇ ਵੀ ਵੀਰ ਭਰਾ।
ਰਾਜਨੀਤਿਕ ਪਾਰਟੀ ਪੰਥਕ ਪਾਰਟੀ ਹੋ ਸਕਦੀ ਹੈ?
ਹਾਂਜੀ, ਹੋਏਗੀ ਜ਼ਰੂਰ ਜੀ।
ਤੁਸੀਂ ਕਹਿ ਰਹੇ ਹੋ ਪੰਥਕ ਪਾਰਟੀ ਹੈ, ਜਿਹੜੀ ਅਕਾਲੀ ਦਲ ਜਿਹੜੀ ਵਾਰਿਸ ਪੰਜਾਬ ਆ, ਉਹ ਆਪਣੇ ਆਪ ਨੂੰ ਹੁਣ ਰਾਜਨੀਤਿਕ ਪਾਰਟੀ ਵਿੱਚ ਲੈ ਕੇ ਆ ਗਈ ਹੈ।
ਹਾਂਜੀ।
ਤੁਸੀਂ ਰਾਜਨੀਤਿਕ ਪਾਰਟੀ ਨੂੰ ਲੈ ਕੇ ਲੜਦੇ ਪਏ ਹੋ ਕਿ ਆਪਣਾ ਪੰਥਕ ਪਾਰਟੀ ਲੜਦੇ ਪਏ ਹੋ?
ਮੈਂ ਸਾਂਝੇ ਪੰਥ ਦੇ ਉਮੀਦਵਾਰ ਤੇ ਜ਼ਰੂਰ ਲੜਦਾ ਪਿਆ ਜੀ।
ਸਿੰਘ ਸਾਹਿਬ, ਹਿੰਦੂ ਜਥੇਬੰਦੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਵੱਲੋਂ ਜਾਗੋ ਕੱਢੀ ਜਾਵੇ ਕਿ ਹਿੰਦੂਆਂ ਨੂੰ ਜਗਾਇਆ ਜਾਵੇ ਜਾਂ ਉਹ ਖਾਲਿਸਤਾਨੀਆਂ ਨੂੰ ਵੋਟ ਨਹੀਂ ਪਾਉਣਗੇ।
ਕਿ ਇੱਕ ਕਾਤਲ ਦੇ ਭਰਾ ਨੂੰ ਵੋਟ ਨਹੀਂ ਪਾਈ ਜਾਵੇਗੀ।
ਚਲੋ ਜੇ ਉਹ ਕਹਿੰਦੇ ਆ ਤੇ ਭਾਜੀ ਕਰਨ, ਆਪਾਂ ਕਿਸੇ ਨੂੰ ਰੋਕ ਥੋੜੀ ਸਕਦੇ ਆ, ਆਪਾਂ ਕਿਸੇ ਦਾ ਹੱਥ ਥੋੜੀ ਫੜ ਸਕਦੇ।
ਜਿਹੜਾ ਇਹਨਾਂ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਦੂਸਰੀਆਂ ਪਾਰਟੀਆਂ ਵੱਲੋਂ ਕਿ ਚੋਣਾਂ ਵੇਲੇ ਪੰਥ ਦਾ ਚੇਤਾ ਆ ਜਾਂਦਾ ਹੈ, ਚੋਣਾਂ ਵੇਲੇ ਪੰਥ ਦੇ ਦਰਦੀ ਉੱਠਦੇ ਨੇ, ਤੁਸੀਂ ਅੱਗੋਂ ਪਿੱਛੋਂ ਵੀ ਸੇਵਾ ਕਰਦੇ ਸਾਰੀ ਪਾਰਟੀ, ਜ਼ਰੂਰ ਦੱਸਿਓ ਜੀ ਇਹ।
ਬਿਲਕੁਲ ਜੀ ਬਿਲਕੁਲ, ਤੁਸੀਂ ਸਾਨੂੰ ਕਿਸੇ ਵੀ ਸਮਾਗਮ ਤੇ ਵੇਖ ਲਓ, ਮਤਲਬ ਹਰ ਥਾਂ ਇਹ ਪਹੁੰਚਦੇ ਆ। ਜ਼ਰੂਰੀ ਨਹੀਂ ਕਿ ਆਪਾਂ ਤੁਹਾਨੂੰ ਅੱਜ ਹੀ ਨਜ਼ਰ ਆਏ ਆ, ਪਹਿਲਾਂ ਵੀ ਹਲਕੇ ਵਿੱਚ ਜਾਂਦੇ ਰਹੇ ਆ, ਹੁਣ ਵੀ ਜਾ ਰਹੇ ਆ ਤੇ ਜ਼ਰੂਰ ਵਿਚਰਾਂਗੇ ਜੀ ਅੱਗੇ ਵੀ। ਪਰ ਕਿਤੇ ਨਾ ਕਿਤੇ ਸਰਕਾਰਾਂ ਵੇਖੋ ਕਰਦੀਆਂ ਪਈਆਂ, ਜਾ ਕੇ ਉੱਥੇ ਕੁੜਤੇ ਪਜਾਮੇ ਪਾ ਕੇ ਤੇ ਮਾੜਾ ਜਿਹਾ ਕੁੜਤਾ ਥੱਲੋਂ ਪਜਾਮਾ ਗਿੱਲਾ ਕਰਕੇ ਫੋਟੋਆਂ ਖਿਚਾ ਕੇ ਤੇ ਆ ਜਾਂਦੇ। ਪਹਿਲਾਂ ਵੇਖੋ ਭਗਵੰਤ ਮਾਨ ਸਾਹਿਬ ਨੂੰ ਚਾਹੀਦਾ ਸੀ ਭੁੰਜੇ ਰੋਟੀ ਪਾ ਕੇ ਇਹ ਮਤਲਬ ਖਾਣੇ, ਹੱਥ 'ਚ ਰੱਖ ਕੇ ਖਾਣੀ। ਇਹ ਭਾਜੀ ਕੰਮ ਥੋੜੀ ਆ।
ਜਿਹੜਾ ਆਪਣਾ ਸੀਐਮ ਹੈ, ਉਹਦੇ ਇਹ ਕੰਮ ਥੋੜੀ ਕਰਨ ਵਾਲੇ, ਉਹ ਗਰਾਊਂਡ ਤੇ ਕੰਮ ਕਰਕੇ ਵਿਖਾਵੇ, ਨਾ ਕਿ ਇਹ ਡਰਾਮੇ ਕਰਕੇ ਵਿਖਾਵੇ। ਡਰਾਮੇ ਹੁਣ ਨਹੀਂ ਚੱਲਣੇ ਭਾਜੀ ਇਹਨਾਂ ਦੇ ਅੱਗੇ।
ਬਹੁਤ ਸਾਰੇ ਪੰਥਕ ਲੀਡਰ ਨੇ, ਪਰ ਉਹਨਾਂ ਦੇ ਵਿੱਚ ਏਕਤਾ ਨਹੀਂ ਹੈਗੀ। ਅਜੇ ਤੱਕ ਜਿਹੜੇ ਬੰਦੀ ਸਿੰਘ ਨੇ, ਜਿਹੜੇ 32 32 35 35 ਸਾਲਾਂ ਤੋਂ ਬਾਹਰ ਨਹੀਂ ਆ ਸਕੇ, ਉਹ ਪੰਥਕ ਲੀਡਰਾਂ ਦੀ ਹੀ ਦੇਣ ਹੈ ਕਿ ਉਹਨਾਂ ਦੀ ਏਕਤਾ ਨਹੀਂ ਹੋ ਸਕੀ। ਅਗਰ ਜੇ ਉਹਨਾਂ ਦੀ ਏਕਤਾ ਹੁੰਦੀ ਤੇ ਅੱਜ ਬੰਦੀ ਸਿੰਘ ਬਾਹਰ ਹੁੰਦੇ।
ਦੇਖੋ, ਅੱਜ ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ, ਸਾਰੇ ਆਪਣਾ ਇਕੱਠੇ ਹੋ ਗਏ ਤੇ 2000 ਤੁਹਾਨੂੰ ਕੋਲ 27 ਵੀਰ ਸਾਰੇ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਤੁਹਾਨੂੰ ਨਜ਼ਰ ਆਣਗੇ ਤੇ ਬੰਦੀ ਸਿੰਘ ਆਪਣੇ ਜ਼ਰੂਰ ਰਿਹਾ ਹੋ ਕੇ ਆਣਗੇ, ਕਿਉਂਕਿ ਬੰਦੀ ਸਿੰਘਾਂ ਵਾਸਤੇ ਵੀ ਅਸੀਂ ਪਹਿਲ ਦੇ ਆਧਾਰ ਤੇ ਰੱਖਣਾ ਜੀ ਸਾਰਾ, ਕਿਉਂਕਿ ਵੇਖੋ ਆਪਣੀਆਂ ਸਜ਼ਾ ਪੂਰੀਆਂ ਕਰ ਚੁੱਕੇ ਆ। ਪਤਾ ਨਹੀਂ ਸਰਕਾਰ ਇਹਨਾਂ ਨੂੰ ਕਿਉਂ ਨਹੀਂ ਛੱਡਦੀ ਵੀ ਸਰਕਾਰਾਂ ਧੱਕੇਸ਼ਾਹੀ ਕਿਉਂ ਉਹਨਾਂ ਨਾਲ ਕਰਦੀਆਂ, ਜਦ ਕਿ ਨਹੀਂ ਕਰਨੀ ਚਾਹੀਦੀ।
ਕਾਰਨ ਕੀ ਹੈ? ਕਾਰਨ ਕੀ ਮੰਨਦੇ ਹੋ?
ਕਾਰਨ ਦੇ ਵੇਖੋ, ਸਰਕਾਰਾਂ ਨੂੰ ਕਿਤੇ ਨਾ ਕਿਤੇ ਡਰ ਹੈ ਕਿਤੇ ਇਹ ਆ ਗਏ ਤੇ ਲੀਡਰ ਨਾ ਬਣ ਜਾਣ, ਠੀਕ ਹੈ ਕਿ ਨਹੀਂ? ਹੁਣ ਜਗਤਾਰ ਸਿੰਘ ਹਵਾਰਾ ਜੀ ਨੂੰ ਅੱਜ ਰਿਹਾ ਕਰਨ, ਤੁਹਾਡੇ ਸਾਹਮਣੇ ਸੀਐਮ ਤੇ ਬੈਠਣਗੇ ਉਸੇ ਦਾ ਕੁਰਸੀ ਤੇ ਜਾ ਕੇ, ਸਾਰੇ ਆਪਣੀ ਜਿੰਨੀ ਨੌਜਵਾਨ ਪੀੜ੍ਹੀ ਸਾਰੇ ਨਾਲ ਤੁਰੇਗੀ ਉਹਨਾਂ ਦੇ ਨਾਲ।
ਲਗਾਤਾਰ
ਅੱਜ ਅਸੀਂ ਆਪਣੀ ਪਾਰਟੀ ਵੱਲੋਂ ਇਹਨਾਂ ਨੂੰ ਕੈਂਡੀਡੇਟ ਬਣਾਇਆ ਹੈ, ਭਾਈ ਮਨਦੀਪ ਸਿੰਘ ਨੂੰ, ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਵੱਲੋਂ। ਅੱਜ ਇਹਨਾਂ ਦੇ ਕਾਗਜ਼ ਭਰਨ ਆਏ ਸੀ, ਅਸੀਂ ਨੋਮੀਨੇਸ਼ਨ ਕੀਤਾ ਹੈ। ਤੇ ਹੋਰ ਕੀ ਕਹਿੰਦੇ ਸੀ?
ਖਾਲਸਾ ਜੀ, ਇਹ ਤਾਂ ਕਹਿੰਦੇ ਪੰਥ ਵੱਲੋਂ ਆ, ਤੁਸੀਂ ਕਹਿੰਦੇ
ਨਹੀਂ ਜੀ, ਹੈ ਤਾਂ ਦੇਖੋ, ਪੰਥ ਨੂੰ ਤਾਂ ਸੱਦਾ ਹੈ ਬਈ ਆ ਕੇ ਸਾਰੇ ਮਦਦ ਕਰਨ। ਕੈਂਡੀਡੇਟ ਤਾਂ ਸਾਡੀ ਪਾਰਟੀ ਦਾ ਹੀ ਹੈ ਜੀ ਇਹ।
ਜੀ ਜੀ
ਵਾਰਸ ਪੰਜਾਬ ਦੇ।
ਕਿਹੜੀ ਕਿਹੜੀ ਪਾਰਟੀ ਵੱਲੋਂ ਤੁਹਾਨੂੰ ਸਮਰਥਨ ਮਿਲਿਆ ਹੈ?
ਸਮਰਥਨ ਜੀ ਅਸੀਂ ਤਾਂ ਸਾਰਿਆਂ ਨੂੰ ਹੀ ਕਹਿੰਦੇ ਆ ਵੀ ਆ ਜਾਓ, ਜਿਹੜੇ ਜਿਹੜੇ ਵੀ ਸਮਰਥਨ ਕਰਨਾ ਚਾਹੁੰਦੇ ਆ, ਆ ਸਕਦੇ ਆ।
ਕਾਂਗਰਸੀਆਂ ਨੂੰ ਵੀ ਸੱਦਾ ਦਿੰਦੇ ਜੋ?
ਨਹੀਂ ਜੀ ਨਹੀਂ, ਕਾਂਗਰਸੀਆਂ ਨੂੰ ਨਹੀਂ ਸੱਦਾ ਦਿੰਦੇ ਜੀ।
ਤੇ ਤੁਸੀਂ ਕਹਿ ਰਹੇ ਹੋ ਨਾ ਸਾਰਿਆਂ ਨੂੰ ਹੀ ਕਹਿੰਦੇ ਆ।
ਨਹੀਂ, ਪੰਥਕ ਜਿੰਨੀਆਂ ਵੀ, ਸਾਰਿਆਂ ਦਾ ਮਤਲਬ ਜੀ ਪੰਥਕ, ਨਾ ਕਾਂਗਰਸ ਆਵੇ ਸਾਡੇ ਨਾਲ, ਨਾ ਅਸੀਂ ਉਹਨੂੰ ਰਲਾਈਏ।
ਅੱਛਾ ਜੀ, ਤੇ ਫਿਰ ਅਕਾਲੀ ਦਲ ਨੂੰ ਰਲਾ ਲਓ।
ਨਹੀਂ ਜੀ, ਉਹ ਵੀ ਉਹ ਤਾਂ ਸਾਰਿਆਂ ਦਾ ਆਪਣਾ ਹੈ ਜੀ, ਉਹਦਾ ਆਪਣਾ ਚੱਲ ਗਿਆ। ਜਿਹੜੇ ਬਾਕੀ ਹੈ ਜੀ ਪੰਥਕ।
ਸ਼੍ਰੋਮਣੀ ਅਕਾਲੀ ਦਲ ਪੰਥਕ ਦੀ ਗੱਲ ਕਰਦਾ, ਧਰਮੀ ਫੌਜੀ ਪਰਿਵਾਰ ਦੀ ਗੱਲ ਕਰਦਾ, ਕੀ ਕਹਿਣਾ ਚਾਹੁੰਦੇ ਹੋ ਤੁਹਾਡੀ?
ਬਾਈ ਜੀ, ਜਿਹੜੇ ਇਹ ਧਰਮੀ ਫੌਜੀ ਪਰਿਵਾਰ ਦੀ ਗੱਲ ਕਰਦੇ ਆ, ਇਹਨਾਂ ਨੂੰ ਉਦੋਂ ਨਹੀਂ ਧਰਮੀ ਫੌਜੀ ਯਾਦ ਆਏ? ਉਹ ਧਰਮੀ ਫੌਜੀ ਜਿਹੜੇ ਦਰਬਾਰ ਸਾਹਿਬ ਦੇ ਬਾਹਰ ਰਿਕਸ਼ਾ ਚਲਾਉਂਦੇ ਸੀ ਤੇ ਮਗਰ ਲਿਖਿਆ ਹੁੰਦਾ ਸੀ ਧਰਮੀ ਫੌਜੀ ਦਾ ਰਿਕਸ਼ਾ, ਉਹ ਧਰਮੀ ਫੌਜੀ ਨਹੀਂ ਯਾਦ ਆਏ ਇਹਨਾਂ ਨੂੰ? ਹੁਣ ਬੀਬੀ ਪ੍ਰਿੰਸੀਪਲ ਹੈ, ਉਹ ਇਹਨਾਂ ਨੂੰ ਯਾਦ ਹੈ ਵੀ ਹਾਂ ਧਰਮੀ ਫੌਜੀ ਦੀ। ਜਿਹੜੇ ਅਸਲ ਲੋੜ ਵਾਲੇ ਸੀਗੇ, ਜਿਨ੍ਹਾਂ ਨੂੰ ਅਸਲ 'ਚ ਜ਼ਰੂਰਤ ਸੀਗੀ, ਜਿਹੜੇ ਰਿਕਸ਼ਾ ਚਲਾਉਂਦੇ ਸੀ ਧਰਮੀ ਫੌਜੀ, ਉਹਨਾਂ ਦੀ ਤਾਂ ਇਹਨਾਂ ਨੇ ਕਦੇ ਸਾਰ ਨਹੀਂ ਲਈ।
ਫਿਰ ਮੰਨਦੇ ਹੋ ਨਾ ਸਿੱਖ ਸਿੱਖ ਦੀਆਂ ਲੱਤਾਂ ਖਿੱਚਦਾ ਪਿਆ?
ਉਹ ਤਾਂ ਹੈ ਹੀ ਹੈ ਜੀ, ਇਹਦੇ 'ਚ ਕੋਈ ਸ਼ੱਕ ਹੀ ਨਹੀਂ ਹੈ।
ਸੁਨੇਹਾ ਕੀ ਤਰਨਤਾਰਨ ਦੇ ਲੋਕਾਂ ਨੂੰ?
ਤਰਨਤਾਰਨ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਤਰਨਤਾਰਨ ਦੇ ਲੋਕਾਂ ਨੂੰ ਕੀ?
ਤਰਨ ਤਾਰਨ ਦੇ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਜੀ ਵੀ ਦੇਖੋ, ਜਿਵੇਂ ਤੁਸੀਂ ਪਹਿਲਾਂ ਵਾਰਸ ਪੰਜਾਬ ਤੇ ਅੰਮ੍ਰਿਤਪਾਲ ਤੇ ਤੁਸੀਂ ਭਰੋਸਾ ਕੀਤਾ, ਵਿਸ਼ਵਾਸ ਕੀਤਾ ਹੈ, ਉਹਨਾਂ ਨੂੰ ਜਿਤਾਇਆ ਹੈ, ਉਵੇਂ ਹੀ ਇਹ ਵੀ ਪਾਲ ਸਿੰਘ ਵੱਲੋਂ ਹੀ ਕੈਂਡੀਡੇਟ ਨੇ, ਇਹਨਾਂ ਨੂੰ ਜਿਤਾ ਕੇ ਇੱਕ ਵਾਰੀ ਵਿਧਾਨ ਸਭਾ 'ਚ ਭੇਜੋ ਤੇ
ਐਮਪੀ ਲੈਵਲ ਦੇ ਕੰਮ ਕੋਈ ਵੀ ਨਹੀਂ ਹੋਏ।
ਕਿੱਥੇ ਨਹੀਂ ਹੋਏ ਜੀ?
ਤਰਨਤਾਰਨ ਦੇ ਵਿੱਚ।
ਭਾਜੀ, ਹਾਂ, ਮੈਂ ਉਹੀ ਜਵਾਬ ਮੈਂ ਕਰ ਦੱਸਦਾ ਮੈਂ।
ਕਿਹੜਾ ਕੰਮ ਹੋਇਆ?
ਭਾਜੀ ਦੇਖੋ, ਸੁਣੋ ਮੇਰੀ ਗੱਲ, 2.5 ਸਾਲ ਤਾਂ ਨਹੀਂ ਲੰਘੇ, 1.5 ਸਾਲ ਹੀ ਲੰਘਿਆ।
ਹਾਂਜੀ।
ਤੇ ਸਭ ਤੋਂ ਪਹਿਲੀ ਗੱਲ, ਉਹਨਾਂ ਦੀ ਅਸੀਂ ਕਿਹਾ ਸੀ ਵੀ ਐਮਪੀ ਲੈਡ ਦਾ ਸਾਨੂੰ ਪਰਮਿਸ਼ਨ ਦਿੱਤੀ ਜਾਵੇ, ਕਿਸੇ ਨੂੰ ਵੀ ਆਥੋਰਾਈਜ਼ ਕੀਤਾ ਜਾਵੇ ਬਈ ਉਹ ਗ੍ਰਾਂਟਾਂ ਪਾ ਸਕਣ, ਸਰਕਾਰ ਨਹੀਂ ਮੰਨਦੀ। ਦੂਜੀ ਗੱਲ, ਤੁਸੀਂ ਹੜ੍ਹਾਂ ਦੀ ਗੱਲ ਕਰਦੇ ਹੋ, ਸਾਡੇ ਕੋਲੇ ਕਾਪੀਆਂ ਰੱਖੀਆਂ ਬਾਈ ਨੇਮ ਬੰਦਿਆਂ ਦੇ ਨਾਮ ਲਿਖੇ ਆ। ਸਾਡੇ 25 ਕੈਂਪ ਲੱਗੇ ਸੀ ਹੜ੍ਹਾਂ ਦੇ ਵਿੱਚ। ਤੁਸੀਂ ਕਿਸੇ ਵੀ ਪਾਰਟੀ ਦੇ 25 ਕੈਂਪ ਦਿਖਾ ਦਿਓ, ਤੁਸੀਂ 5 ਕੈਂਪ ਹੀ ਦਿਖਾ ਦਿਓ।
ਭਾਈ ਸਾਹਿਬ ਜੀ, ਜਦੋਂ ਕਿਸੇ ਚੀਜ਼ ਦਾ ਵਿਕਾਸ ਹੀ ਨਹੀਂ ਹੋਣਾ ਤੇ ਫਿਰ ਪੰਥ ਨੂੰ ਚੁਣਨ ਦਾ ਫਾਇਦਾ ਕੀ?
ਭਾਜੀ, ਲੋੜ ਪਈ ਤੇ ਤਾਂ ਖੜੇ ਆ ਨਾ, ਬਾਕੀਆਂ ਨੇ ਕਿਹੜਾ ਵਿਕਾਸ ਕਰਤਾ ਅੱਜ ਤੱਕ?
ਸਰਕਾਰ ਤੇ ਫਿਰ ਵੀ ਕਰਨ ਡਈ ਆ,
ਜਿਹੜਿਆਂ ਦੇ
ਸਰਕਾਰ ਦਾਅਵੇ ਕਰਨ ਡਈ ਆ ਵੀ ਵਿਕਾਸ
ਸਰਕਾਰ ਤੇ ਦਾਅਵੇ ਕਰਨ ਡਈ ਆ ਫਿਰ
ਦਾਅਵੇ ਤਾਂ
ਕਰਨ ਡਈ ਆ।
ਵੀ।
ਦਾ ਭਗਵੰਤ ਮਾਨ ਨੂੰ ਤਾਂ 4 ਸਾਲ ਹੋ ਗਏ, ਇਹੀ ਨਹੀਂ ਪਤਾ ਲੱਗਾ ਬਈ ਉਹ ਮੁਸ਼ਾਇਰੇ 'ਚ ਜਾ ਰਿਹਾ ਜਾਂ ਸਰਕਾਰ ਦਾ ਸੀਐਮ ਹੈ। ਹੁਣ ਵੀ ਸਟੇਜਾਂ ਤੋਂ ਚੁਟਕਲੇ ਸੁਣਾਈ ਜਾਂਦਾ ਹੈ, ਕੰਮ ਕਰਨ ਵਾਲਾ ਤਾਂ ਕਰਦਾ ਨਹੀਂ ਉਹ।
2024 ਵਾਲੀ ਲਹਿਰ ਤੁਸੀਂ ਪੈਦਾ ਕਰੋਗੇ ਫਿਰ ਹੁਣ ਦੁਬਾਰਾ?
ਹੋਊਗੀ ਜੀ, ਕੌਮ ਨਾਲ ਹੈ ਸਾਡੇ, ਸਭ ਕੁਝ ਆਊ।
ਪਰ ਨਜ਼ਰ ਨਹੀਂ ਆਉਣ ਦੀ।
ਆਹ ਦੇਖੋ ਜੀ ਬਾਹਰ ਕੱਟ ਨਜ਼ਰ, ਹੋਰ ਕਿਵੇਂ ਆਊਗੀ ਨਜ਼ਰ?
ਅੱਜ ਅਸੀਂ ਤੇ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਦਾ, ਬਾਬਾ ਬੁੱਢਾ ਜੀ ਦਾ ਕੋਟਾਨ ਕੋਟ ਸ਼ੁਕਰ ਕਰਦੇ ਹਾਂ ਕਿ ਉਹਨਾਂ ਦੀ ਬਖਸ਼ਿਸ਼ ਨਾਲ ਅਸੀਂ ਉੱਥੋਂ ਮੱਥਾ ਟੇਕ ਕੇ ਚੱਲੇ ਸੀ ਤੇ ਸੰਗਤਾਂ ਦਾ ਬਹੁਤ ਵੱਡਾ ਪਿਆਰ ਉਤਸ਼ਾਹ ਮਿਲਿਆ। ਤੇ ਜਿੱਦਣ ਅਸੀਂ ਅਕਾਲ ਤਖਤ ਸਾਹਿਬ ਤੋਂ ਚੱਲੇ ਸੀ, ਉਦਣ ਵੀ ਬਹੁਤ ਵੱਡਾ ਉਤਸ਼ਾਹ ਸੀ ਸੰਗਤਾਂ 'ਚ ਤੇ ਮੇਰਾ ਖਿਆਲ ਹੈ ਕਿ ਅੱਜ ਉਹ ਤੋਂ ਵੀ ਵੱਧ ਸੀਗਾ। ਇਸ ਕਰਕੇ ਮੇਰਾ ਖਿਆਲ ਹੈ ਕਿ ਬਹੁਤ ਅਸੀਂ ਗੁਰੂ ਮਹਾਰਾਜ ਦਾ ਵੀ ਧੰਨਵਾਦ ਕਰਦੇ ਹਾਂ ਤੇ ਇਹ ਸੰਗਤਾਂ ਜਿਹੜੀਆਂ ਰੱਬ ਵਰਗੀਆਂ ਸੰਗਤਾਂ ਜਿਹੜੀਆਂ ਆਈਆਂ ਇਸ ਮੁਹਿੰਮ 'ਚ ਹਿੱਸਾ ਲੈਣ, ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ।
2024 ਚ ਭਾਈ ਅੰਮ੍ਰਿਤਪਾਲ ਨੂੰ ਭਾਰੀ ਜਿੱਤ ਪ੍ਰਾਪਤ ਕਰਾਈ ਤਰਨਤਾਰਨ ਵਾਸੀਆਂ ਨੇ, ਪਰ ਹਲੇ ਤੱਕ ਤਰਨਤਾਰਨ ਜਿਹੜਾ ਹਲਕੇ ਦਾ ਕੋਈ ਨਾ ਤਾਂ ਵਿਕਾਸ ਆ, ਨਾ ਹੀ ਲੋਕਾਂ ਦੇ ਕੋਈ ਵਾਅਦੇ ਪੂਰੇ ਹੋਏ।
ਨਹੀਂ, ਇਹ ਮੇਰਾ ਖਿਆਲ ਹੈ ਕਿ ਤਰਨਤਾਰਨ ਦੇ ਲੋਕਾਂ ਦਾ ਜਿਹੜੀ ਗੱਲ ਆ, ਉਹਨਾਂ ਨੇ ਜਿਤਾਇਆ ਸੀਗਾ, ਪਰ ਮੇਰਾ ਖਿਆਲ ਹੈ ਕਿ ਇਹ ਤੇ ਸਰਕਾਰ ਨੂੰ ਸਵਾਲ ਪੁੱਛਿਆ ਜਾਣਾ ਚਾਹੀਦਾ ਕਿ ਉਹ ਉਹਨਾਂ ਨੂੰ ਛੱਡਿਆ ਕਿਉਂ ਨਹੀਂ ਜਾ ਰਿਹਾ ਹੈ, ਤੇ ਜੇ ਉਹ ਉਹਨਾਂ ਦੇ ਗੈਰ ਹਾਜ਼ਰੀ 'ਚ ਉਹਨਾਂ ਦਾ ਕੋਈ ਫੰਡ ਰਿਲੀਜ਼ ਨਹੀਂ ਕੀਤਾ ਜਾ ਰਿਹਾ, ਇਹ ਤਾਂ ਸਰਕਾਰ ਦੀਆਂ ਨਾਕਾਮੀਆਂ ਜਾਂ ਜਿਹੜੀਆਂ ਧਿਰਾਂ ਉਹਨਾਂ ਨੂੰ ਅੰਦਰ ਰੱਖਣਾ ਚਾਹ ਰਹੀਆਂ, ਉਹ ਉਹਨਾਂ ਨੂੰ ਪੁੱਛਣਾ ਅਸੀਂ ਤਾਂ ਹਾਈ ਕੋਰਟ, ਸੁਪਰੀਮ ਕੋਰਟ ਜਾ ਰਹੇ ਹਾਂ ਕਿ ਉਹ ਉਹਨਾਂ ਦੇ ਫੰਡ ਰਿਲੀਜ਼ ਕਰਨ, ਉਹਨਾਂ ਨੂੰ ਲਿਆਉਣ ਇੱਥੇ।
ਪਰ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ?
ਉਹ ਆ ਕੇ ਆਪਣੇ ਹੜ੍ਹਾਂ ਦੇ ਟਾਈਮ ਤੇ ਵੀ ਅਸੀਂ ਉਹਨਾਂ ਦੀ ਪਰੋਲ ਮੰਗੀ ਹੈ ਕਿ ਉਹ ਆ ਕੇ ਆਪਣੇ ਇਲਾਕੇ ਦੀ ਸਾਰ ਲੈਣ ਤੇ ਆਪਣੇ ਇਲਾਕੇ ਦੀਆਂ ਜਿਹੜੀਆਂ ਡਿਮਾਂਡ ਹੈ ਉਹ ਪਾਰਲੀਮੈਂਟ 'ਚ ਰੱਖਣ। ਉਹ ਨਹੀਂ ਰੱਖਦੀਆਂ ਜਾਂ ਸਰਕਾਰ ਨਹੀਂ ਮੰਨਦੀ ਤੇ ਮੇਰੇ ਖਿਆਲ ਸਰਕਾਰ ਦਾ ਦੋਸ਼ ਹੈ। ਤੁਸੀਂ ਇਹ ਨਾ ਇੱਥੇ ਦੇ ਲੋਕਾਂ ਦਾ ਕੋਈ ਕਸੂਰ ਹੈ, ਨਾ ਸਾਡਾ ਕੋਈ ਕਸੂਰ ਹੈ।
ਦੇਖੋ, ਪਾਰਟੀ ਤੁਹਾਡੀ ਦਾ ਨਾ, ਅਸੀਂ ਤੇ ਤੁਹਾਨੂੰ ਸਵਾਲ ਕਰਾਂਗੇ ਨਾ,
ਨਹੀਂ, ਸਾਨੂੰ ਸਵਾਲ ਕਰਦੇ ਤੇ ਅਸੀਂ ਲੱਗੇ ਹੋਏ ਹਾਂ। ਅਸੀਂ ਨਾ ਤੇ ਉਸ ਟਾਈਮ ਤੇ ਸਾਨੂੰ ਕਿਸੇ ਨੇ ਵਿਕਾਸ ਵਾਸਤੇ ਕਿਹਾ ਸੀਗਾ, ਉਹਨਾਂ ਲੋਕਾਂ ਨੇ ਸਾਨੂੰ ਨਾ ਤੇ ਅਸੀਂ ਕੋਈ ਵਾਅਦਾ ਕਰਕੇ ਆਏ ਸੀ ਕਿ ਅਸੀਂ ਤੁਹਾਡਾ ਆਹ ਕੰਮ ਕਰਕੇ ਦੇਵਾਂਗੇ। ਠੀਕ ਹੈ ਕਿ ਵਿਕਾਸ ਕਰਨਾ ਸਾਡਾ ਫਰਜ਼।
ਕਿਉਂਕਿ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ ਭਾਈ ਅੰਮ੍ਰਿਤਪਾਲ ਨੂੰ ਚੁਣਿਆ ਸੀ ਤੇ ਉਹਨਾਂ ਨੇ ਫਿਰ ਹੁਣ ਤੁਹਾਡੇ ਕੋਲ ਸਵਾਲ ਪੁੱਛਣੇ ਆ।
ਨਹੀਂ, ਸਾਡੇ ਕੋਲ ਪੁੱਛਣੇ ਤੇ ਅਸੀਂ ਹਾਜ਼ਰ ਹਾਂ ਉਹਨਾਂ ਦੀ ਸੇਵਾ 'ਚ, ਪਰ ਇਹ ਚੀਜ਼ ਹੈ ਕਿ ਜਿਹੜੀ ਸਰਕਾਰ ਨੇ ਕੋਈ ਜਿਹੜਾ ਸਰਕਾਰ ਨੇ
ਜੇ ਬਾਪੂ ਜੀ, ਜੇ ਸਰਕਾਰ ਨੇ ਕੰਮ ਕਰਨੇ ਆ ਤੇ ਫਿਰ ਪੰਥ ਦੇ ਨਾਂ ਤੇ ਕਿਉਂ ਗੁੰਮਰਾਹ ਕੀਤਾ ਜਾਂਦਾ ਲੋਕਾਂ ਨੂੰ?
ਨਹੀਂ, ਸਰਕਾਰ ਉਹਨਾਂ ਦੇ ਜੋ ਬਣਦੇ ਹੱਕ ਦੇਵੇ ਲੋਕਾਂ ਨੂੰ, ਲੋਕਾਂ ਵਾਸਤੇ ਜੋ ਉਹਨਾਂ ਦਾ ਫੰਡ ਆ ਜਾਂ ਉਹਨਾਂ ਦੇ ਅਦਾਰਾ।
ਪਾਰਟੀ ਵੱਲੋਂ ਕੀ ਉਪਰਾਲਾ ਹੈ?
ਤੇ ਸਾਡੀ ਆ ਅਸੀਂ ਲੜਾਈ ਲੜ ਰਹੇ ਹਾਂ ਅਸੀਂ ਉਹਨਾਂ ਦੇ ਜਿਹੜੀ ਆ ਹੈ।
ਵਿਕਾਸ, ਵਿਕਾਸ। ਵਿਕਾਸ, ਤੁਹਾਡੀ ਪਾਰਟੀ ਵੱਲੋਂ ਕਿਹੜਾ ਵਿਕਾਸ ਹੋ ਰਿਹਾ?
ਨਹੀਂ, ਸਾਡੀ ਪਾਰਟੀ ਸਰਕਾਰ 'ਚ ਆ। ਇਹ ਤੁਸੀਂ ਉਹਨਾਂ ਨੂੰ ਪੁੱਛੋ, ਸਰਕਾਰ ਵਾਲਿਆਂ ਨੂੰ ਪੁੱਛੋ।
ਤੁਸੀਂ ਚਲੋ ਆਪਣੇ ਮੁੱਦੇ ਹੋਣਗੇ ਤੁਹਾਡੇ ਵਿਕਾਸ ਦੇ।
ਨਹੀਂ, ਫੰਡ ਵੇਖੋ ਰਿਲੀਜ਼ ਨਹੀਂ ਹੋਇਆ।
3600 ਏਕੜ ਜ਼ਮੀਨ ਅਸੀਂ ਗੋਦ ਲਈ ਆ।
ਬਾਪੂ ਨੂੰ ਸਵਾਲ
ਬਾਪੂ ਨੂੰ ਪਤਾ, ਅਸੀਂ ਤੁਹਾਡਾ ਮੈਂ ਬੁਲਾਰਾ ਵਾਂ, ਮੁੱਖ ਬੁਲਾਰਾ ਵਾਂ, ਮੈਂ ਮੁੱਖ ਬੁਲਾਰਾ ਵਾਂ।
ਬਾਪੂ ਨੂੰ ਨਹੀਂ।
36 ਕਹਿੰਦੇ ਕੀ ਕਰ ਰਹੇ ਸਾਡਾ ਨਾ ਵੀ ਪਾਰਟੀ ਫੰਡ ਕੀਤਾ 3600।